ਮਗਰ ਮਗਰ ਬੋਲੋ, ਬਾਹਲਾ ਹੀ ਖਤਰਨਾਕ ਇੱਕ ਆਇਆ ਸੀ ਸੁਪਨਾ ਮੈਨੂੰ।
ਬਾਹਲਾ ਹੀ ਖਤਰਨਾਕ ਵੇ ਆਇਆ ਸੀ ਸੁਪਨਾ ਮੈਨੂੰ।
ਬਾਹਲਾ ਹੀ ਖਤਰਨਾਕ ਸੀ।
ਕਾਕਾ ਦੁਬਾਰਾ ਬੋਲ ਮਗਰ, ਬਾਹਲਾ ਹੀ ਖਤਰਨਾਕ ਇੱਕ ਆਇਆ ਸੀ ਸੁਪਨਾ ਮੈਨੂੰ।
ਹਾਂਜੀ। ਬਾਹਲਾ ਹੀ ਖਤਰਨਾਕ ਵੇ ਆਇਆ ਸੀ ਸੁਪਨਾ ਮੈਨੂੰ।
ਕਾਕਾ, ਜੇ ਗਲੇ ਨੂੰ ਮਾੜਾ ਜਿਹਾ ਘੈਂਟ ਬਣਾਉਣਾ ਹੈ ਤਾਂ ਮਿਹਨਤ ਕਰਨੀ ਪੈਂਦੀ ਹੈ, ਉਸਤਾਦਾਂ ਦੀ ਸੇਵਾ ਕਰਨੀ ਪੈਂਦੀ ਹੁੰਦੀ ਹੈ।
ਇਹ ਉਸਤਾਦ ਜੀ, ਮਿਹਨਤ ਤਾਂ ਰੋਜ਼ ਕਰੀ ਜਾਂਦੇ ਆ, ਉਸਤਾਦਾਂ ਦੀ ਸੇਵਾ ਕਿਵੇਂ ਹੁੰਦੀ ਹੈ?
ਓਹੋ, ਇੰਨੇ ਦਿਨ ਤੈਨੂੰ ਆਉਂਦੇ ਨਹੀਂ ਹੋ ਗਏ, ਮੈਂ ਕਿਹਾ ਚੱਲ ਅੱਜ ਕੱਲ ਪਰਸੋਂ ਚੌਥੇ ਕਦੇ ਤੈਨੂੰ ਸਮਝ ਆਊਗੀ।
ਉਹ ਵੀ ਦੱਸੋ ਨਾ ਜੀ।
ਉਹ ਮਾੜਾ ਮੋਟਾ ਕੋਈ ਲਿਆਇਆ ਕਰੋ, ਛਿੱਟਾ ਛੁੱਟਾ ਦੇ ਲਿਆ ਕਰੋ।
ਉਹ
ਉਸਤਾਦ ਜੀ, ਕੱਲ ਮੈਂ ਲੈ ਕੇ ਤਾਂ ਆਇਆ ਸੀ ਪਊਆ।
ਤੂੰ ਪਊਆ ਲਿਆਇਆ ਸੀ ਤੇ ਹੁਣ ਤੂੰ ਵੀ ਜਾਏਗਾ।
ਹਾਂਜੀ।
ਰਿਦਮ ਵੱਜਦੀ ਕਿ ਨਹੀਂ ਵੱਜਦੀ? ਇਹ ਆ ਕੀ ਬਾਤ ਹੈ।
ਹਾਏ,
ਉਸਤਾਦ ਜੀ, ਪਤਾ ਮੈਨੂੰ ਵੀ ਸੀਗਾ ਅੱਜ, ਤੇ ਕਰਕੇ ਹਾਂ ਲੈ ਕੇ ਫਿਰ ਮੈਂ ਵੀ ਆਇਆ ਅੱਜ।
ਅੱਛਾ,
ਐ ਐ
ਜਿਉਂਦਾ ਰਹਿ, ਜਿਉਂਦਾ ਰਹਿ। ਆਹ ਵੀ ਵਧੀਆ ਕੀਤਾ ਤੂੰ ਅੰਗਰੇਜ਼ੀ ਦਾ ਲਿਆਇਆ। ਤੇ ਗੱਲ ਇਹ ਹੈ ਵੀ ਇਹਨੂੰ ਆਪਾਂ ਇੱਥੇ ਹੀ ਰੱਖ ਲੈਂਦੇ ਆ।
ਇਹ ਇਹ ਲਾਉਣਾ ਨਹੀਂ ਜੀ ਹੁਣ, ਨਾਲ ਕਹਿੰਦੇ ਸੁਰ ਵਧੀਆ ਲੱਗੂ ਇਹਨਾਂ।
ਉਹ ਅਸੀਂ ਸੌ ਕੋਈ ਗੁਰੂ ਪੀਰਾਂ ਨੂੰ ਧਿਆ ਕੇ, ਆਪਦੇ ਗੁਰੂਆਂ ਨੂੰ ਧਿਆ ਕੇ, ਜਿਨ੍ਹਾਂ ਤੋਂ ਅਸੀਂ ਸਿੱਖੇ ਹੈ, ਉਹਨਾਂ ਨੂੰ ਇਹ ਛਿੱਟਾ ਦੇ ਕੇ ਫੇਰ ਲਾਉਣੀ ਹੁੰਦੀ ਹੈ ਇਹ। ਨਾਲੇ ਤੁਹਾਡੀ ਆ ਉਮਰ ਦਾਰੂ ਪੀਣ ਦੀ ਨਹੀਂ ਗੀ।
ਤੇ ਮੇਰੇ
ਕਾਕਾ, ਤੂੰ ਅੱਜ ਕੀ ਲੈ ਕੇ ਆਇਆ?
ਮੈਂ ਵੀ ਲੈ ਕੇ ਆਈ ਆਹ ਲਓ ਜੀ ਭੁੱਲਿਆ।
ਇਹ ਮੁੰਡਾ ਸਿਆਣਾ ਯਾਰ। ਇਹ ਚੌਧਾ ਰਾਹ ਜੀ ਖਾਇਆ ਪਤੰਦਰਾ। ਚੱਲ ਕੋਈ ਨਹੀਂ, ਇਹ ਚੇਲਿਆਂ ਦਾ ਜੂਠਾ ਨਹੀਂ ਖਾਣਾ ਚਾਹੀਦਾ।
ਇਹ ਵਧੀਆ ਵਾਲੀ ਹੈ ਜੀ, ਵਧੀਆ ਵਾਲੀ ਹੈ।
ਇਹ ਇਹ ਹੁਣ ਸੁਰ ਲੱਗਣ ਲੱਗ ਜਾਣਗੇ ਜੀ ਮੇਰੇ।
ਲੈ ਹੁਣ ਵੇਖੀ ਤੇਰਾ ਸੁਰ ਲੱਗਦਾ ਆ, ਵੇਖੀ ਹੁਣ ਕਰੇ। ਇਹ ਖੜ ਜਾ, ਇਹ ਐ ਐ ਐ ਉਹ ਬਾਹਲਾ ਹੀ ਖਤਰਨਾਕ ਇੱਕ ਆਇਆ ਸੀ ਸੁਪਨਾ ਮੈਨੂੰ।
ਬਾਹਲਾ ਹੀ ਖਤਰਨਾਕ ਇੱਕ ਆਇਆ ਸੀ ਸੁਪਨਾ ਮੈਨੂੰ।
ਆਹ ਕੈਸਾ ਗਲਾ ਯਾਰ, ਕਿਆ ਬਾਤ ਹੈ ਯਾਰ। ਬਸ ਇਹ ਮੁੰਡਾ ਸਭ ਨਾਲ ਫਿਲਮਾਂ ਚ ਗਾਊਗਾ, ਐਡਾ ਵਧੀਆ ਯਾਰ, ਕਮਾਲ ਕਰਤੀ ਮੁੰਡੇ ਨੇ ਯਾਰ।
ਇਹ ਇਹ ਇਹਦੀਆਂ ਨਹੀਂ ਇੰਨਾ ਫਰਕ ਪੈ ਗਿਆ ਜੇ ਮੈਂ ਕਿਤੇ ਬੋਤਲ ਲੈ ਆਉਂਦਾ ਤਾਂ।
ਮੈਂ ਕਹਿੰਦਾ ਤੂੰ ਕੱਲ ਨੂੰ ਬੋਤਲ ਨਹੀਂ, ਫਿਰ ਮੈਂ ਤੈਨੂੰ ਭੁੰਦੜ ਰਾਗ ਸਿਖਾਊਂਗਾ, ਉਹਦੇ ਚ ਵੀ ਬਸ ਆਹੀ ਹੁੰਦਾ। ਬਾਹਲਾ ਸੀ ਖਤਰਨਾਕ ਇੱਕ ਆਇਆ ਸੀ ਸੁਪਨਾ ਮੈਨੂੰ, ਬਾਹਲਾ ਸੀ ਖਤਰਨਾਕ ਇੱਕ ਆਇਆ ਸੀ।
ਸੁਪਨਾ ਮੈਨੂੰ ਖਤਰਨਾਕ ਇੱਕ
ਠੀਕ ਹੈ, ਤੇ ਹੁਣ ਧਿਆਨ ਰੱਖਿਓ, ਹੁਣ ਤੁਸੀਂ ਜਾਓ, ਉਸਤਾਦਾਂ ਦਾ ਖਾਣ ਪੀਣ ਦਾ ਟਾਈਮ ਹੋ ਗਿਆ ਹੈ, ਠੀਕ ਹੈ?
ਸੁਪਨਾ। ਠੀਕ ਹੈ ਜੀ, ਠੀਕ ਹੈ ਜੀ,
ਤੇ ਜਾਓ ਤੁਸੀਂ ਹੁਣ ਕਾਕਾ, ਤੇ ਮੈਂ ਆਪਦਾ ਕੋਈ ਕੰਮ ਤਾਂ।
ਠੀਕ ਹੈ ਜੀ,
ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਬਸ ਆਹੀ ਸੇਵਾ ਕਰਦੇ ਰਹੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੂੰ ਕਾਕਾ ਕੱਲ ਨੂੰ ਭੁੱਲੀ ਨਾ, ਚੰਗਾ?
ਠੀਕ ਹੈ ਜੀ।
ਲੈ ਬਈ, ਸ਼ਾਮ ਦਾ ਜੁਗਾੜ ਤਾਂ ਬਣ ਗਿਆ ਆ, ਮੁੰਡਾ ਭੁਜੀਆ ਵੀ ਲੈ ਆਇਆ। ਗੱਲ ਇਹ ਹੈ ਵੀ ਇਹਨਾਂ ਨੂੰ ਮੈਨੂੰ ਤਾਂ ਆਪ ਭਰਾਵਾ ਓਨਾ ਕੁ ਆਉਂਦਾ। ਚੱਲ ਕੋਈ ਗੱਲ ਨਹੀਂ, ਆਪਣਾ ਇਸੇ ਤਰ੍ਹਾਂ ਤੋਰੀ ਫੁਲਕਾ ਚੱਲਦਾ ਰਹੂਗਾ। ਨਾਲੇ ਆ ਜਿਹੜੇ ਉਸਤਾਦ ਬਣੇ ਫਿਰਦੇ ਐਵੇਂ ਸੁਰ ਮੰਡਲ ਵਿਖਾ ਦੇਂਗੇ ਤੁਹਾਨੂੰ, ਫਲਾਨਾ ਕਰ ਦੇਂਗੇ, ਉਹਨਾਂ ਨੂੰ ਕੀ ਆਉਂਦਾ ਯਾਰ? ਐਵੇਂ ਜਵਾਕਾਂ ਨੂੰ ਮਗਰ ਲਾਈ ਫਿਰਦੇ ਐ। ਆ ਇਹ ਆਹੀ ਕੰਮ ਚੱਲਦਾ। ਅਸਾਂ ਪਊਆ ਦੀਆਂ ਲਈ ਆਉਣਗੇ, ਆਪਣਾ ਰੇੜਾ ਰੇੜੀ ਜਾਣਾ ਤੇ ਆਪਾਂ ਨਜ਼ਾਰੇ ਲਈ ਜਾਣੇ ਆ।